ਜਾਤਾਂ ਕਜਾਤਾਂ ਪਰਖਦੇ ਆ, ਉਹਨਾਂ ਨੂੰ ਵਿਹੜੇ ਵਾਲੇ ਪਰਖਦੇ ਆ ਤੇ ਉਹਨਾਂ ਤੋਂ ਦੂਰੀਆਂ ਬਣਾ ਕੇ ਉਹਦੀ ਧੌਂਸ ਜਮਾ ਕੇ, ਜਿਵੇਂ ਚੰਦਭਾਨ ਦੀ ਘਟਨਾ ਹੋਈ ਹੈ, ਉਹਨਾਂ ਤੇ ਜ਼ਬਰ ਕਰਕੇ ਆਪਦੇ ਮਨਸੂਬੇ ਪੂਰਾ ਕਰਨਾ ਚਾਹੁੰਦੇ ਨੇ। ਖਬਰਦਾਰ ਰਹਿਣ, ਖਬਰਦਾਰ ਰਹਿਣ ਇਹ ਇਹੋ ਜਿਹੀ ਹਾਲਤ ਪੈਦਾ ਕਰਨ ਵਾਲੇ ਲੋਕ, ਜਿਹੜੇ ਸਰਕਾਰ ਦੇ ਟੁਕੜਾਂ ਤੇ ਪਲਣ ਵਾਲੇ ਲੋਕ ਨੇ। ਜੇ ਕਿਰਤੀਆਂ ਨਾਲ ਮੱਥਾ ਲੈਣਗੇ, ਉਹ ਖੜ ਨਹੀਂ ਸਕਣਗੇ।
ਜ਼ਬਰ ਜ਼ੁਲਮ ਨਹੀਂ ਝੱਲਾਂਗੇ, ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਚੰਦਭਾਨ ਦੇ ਕਿਰਤੀ ਲੋਕਾਂ ਨੂੰ ਇਨਸਾਫ ਦਵਾ ਕੇ ਰਹਾਂਗੇ।
ਛੇ ਜਥੇਬੰਦੀਆਂ ਅਸੀਂ ਇੱਥੇ ਹਾਜ਼ਰ ਬੈਠੀਆਂ, ਜਿਹੜੀਆਂ ਚੰਦਭਾਨ ਦੀ ਘਟਨਾ ਦੇ ਨਾਲ ਮਜ਼ਦੂਰਾਂ ਤੇ ਹੋਏ ਜ਼ਬਰ ਦਾ ਵਿਰੋਧ ਕਰਦੇ ਆ ਤੇ ਉਹਨਾਂ ਦਾ ਜ਼ੋਰਦਾਰ ਸਮਰਥਨ ਵੀ ਕਰਦੇ ਆ।
ਚੰਦਭਾਨ ਦੇ ਵਿੱਚ ਜੋ ਜ਼ਬਰ ਕੀਤਾ ਸਮੇਂ ਦੀ ਹਕੂਮਤ ਨੇ, ਉਹਨਾਂ ਗੁੰਡਿਆਂ ਦੀ ਸਹਿ ਤੇ, ਉੱਥੋਂ ਦੇ ਸਰਦਾਰ ਲੋਕਾਂ ਦੀ ਸਹਿ ਤੇ, ਉਹਦੇ ਖਿਲਾਫ ਅੱਜ ਦੀ ਕਾਨਫਰੰਸ ਇਹ ਮਤਾ ਪਾਸ ਕਰਦੀ ਹੈ ਕਿ ਉਹਨਾਂ ਜੋ ਚੰਦਭਾਨ ਦੇ ਵਿੱਚ ਜ਼ਬਰ ਵਿਰੋਧੀ ਐਕਸ਼ਨ ਕਮੇਟੀ ਬਣੀ ਹੋਈ ਹੈ, ਉਹਦੀਆਂ ਮੰਗਾਂ ਤੁਰੰਤ ਮੰਨੇ, ਦੋਸ਼ੀਆਂ ਨੂੰ ਤੁਰੰਤ ਸਖਤ ਸਜ਼ਾਵਾਂ ਦੇਵੇ ਤੇ ਜਿਹੜੇ ਪੀੜਤ ਹਿੱਸੇ ਹੈ ਉਹਨਾਂ ਨੂੰ ਇਨਸਾਫ ਮਿਲੇ, ਉਹਨਾਂ ਦਾ ਜੋ ਨੁਕਸਾਨ ਹੋਇਆ ਉਹਦੀ ਪੂਰਤੀ ਹੋਵੇ। ਇਸ ਕਰਕੇ ਆਪਾਂ ਦੋ ਨਾਅਰਿਆਂ ਦੇ ਨਾਲ ਹੱਥ ਖੜੇ ਕਰਕੇ ਇਸ ਮਤੇ ਨੂੰ ਪਾਸ ਕਰਾਂਗੇ। ਜ਼ਬਰ ਜ਼ੁਲਮ ਨਹੀਂ ਝੱਲਾਂਗੇ, ਜ਼ਬਰ ਜ਼ੁਲਮ ਨਹੀਂ ਝੱਲਾਂਗੇ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਚੰਦਭਾਨ ਦੇ ਕਿਰਤੀ ਲੋਕਾਂ ਨੂੰ ਇਨਸਾਫ ਦਵਾ ਕੇ ਰਹਾਂਗੇ।
ਅੱਜ ਦਾ ਇਕੱਠ ਸੁਨੇਹਾ ਦਿੰਦਾ ਉਹ ਕਿਰਤੀ ਲੋਕਾਂ ਨੂੰ ਕਿ ਜਿਹੜੇ ਲੋਕ ਕੁਝ ਸਿਆੜਾਂ ਦੀ ਖਾਤਰ, ਕੁਝ ਚੌਧਰਾਂ ਦੀ ਖਾਤਰ ਆਪ ਤੋਂ ਹੀਣਿਆਂ ਨੂੰ ਜਾਤਾਂ ਕਜਾਤਾਂ ਪਰਖਦੇ ਆ, ਉਹਨਾਂ ਨੂੰ ਵਿਹੜੇ ਵਾਲੇ ਪਰਖਦੇ ਆ ਤੇ ਉਹਨਾਂ ਤੋਂ ਦੂਰੀਆਂ ਬਣਾ ਕੇ ਉਹਦੀ ਧੌਂਸ ਜਮਾ ਕੇ, ਜਿਵੇਂ ਚੰਦਭਾਨ ਦੀ ਘਟਨਾ ਹੋਈ ਹੈ, ਉਹਨਾਂ ਤੇ ਜ਼ਬਰ ਕਰਕੇ ਆਪਦੇ ਮਨਸੂਬੇ ਪੂਰਾ ਕਰਨਾ ਚਾਹੁੰਦੇ ਨੇ। ਖਬਰਦਾਰ ਰਹਿਣ, ਖਬਰਦਾਰ ਰਹਿਣ ਇਹ ਇਹੋ ਜਿਹੀ ਹਾਲਤ ਪੈਦਾ ਕਰਨ ਵਾਲੇ ਲੋਕ, ਜਿਹੜੇ ਸਰਕਾਰ ਦੇ ਟੁਕੜਾਂ ਤੇ ਪਲਣ ਵਾਲੇ ਲੋਕ ਨੇ। ਜੇ ਕਿਰਤੀਆਂ ਨਾਲ ਮੱਥਾ ਲੈਣਗੇ, ਉਹ ਖੜ ਨਹੀਂ ਸਕਣਗੇ। ਕਿ ਅੱਜ ਦੇ ਇਕੱਠ ਦੇ ਵਿੱਚ ਸਾਡੇ ਕਿਸਾਨ ਸੰਯੁਕਤ ਮੋਰਚਾ ਪੰਜਾਬ ਦੀਆਂ ਛੇ ਜਥੇਬੰਦੀਆਂ ਅਸੀਂ ਇੱਥੇ ਹਾਜ਼ਰ ਬੈਠੀਆਂ, ਜਿਹੜੀਆਂ ਚੰਦਭਾਨ ਦੀ ਘਟਨਾ ਦੇ ਨਾਲ ਮਜ਼ਦੂਰਾਂ ਤੇ ਹੋਏ ਜ਼ਬਰ ਦਾ ਵਿਰੋਧ ਕਰਦੇ ਆ ਤੇ ਉਹਨਾਂ ਦਾ ਜ਼ੋਰਦਾਰ ਸਮਰਥਨ ਵੀ ਕਰਦੇ ਆ।
ਜੇ ਫਿਰ ਵੀ ਕੋਈ ਸਾਥੀ ਚੰਦਭਾਨ ਦੀ ਘਟਨਾ ਤੋਂ ਕੋਈ ਕਿਸਾਨ ਜਥੇਬੰਦੀ ਦਾ ਨੁਮਾਇੰਦਾ ਕਹਿ ਕੇ ਆਪਣੇ ਆਪ ਨੂੰ ਕਹੀ ਜਾਂਦਾ ਹੈ ਕਿ ਮੈਂ ਸੰਯੁਕਤ ਮੋਰਚੇ ਵੱਲੋਂ ਵਿਰੋਧ ਕਰਦਾ ਉਹ ਮਜ਼ਦੂਰਾਂ ਦਾ, ਇਹ ਉਹਨਾਂ ਦੀ ਆਪਦੀ ਗੱਲ ਹੈ ਤੇ ਆਪ ਜਵਾਬਦੇਹ ਹੋਣਗੇ। ਸੰਯੁਕਤ ਮੋਰਚਾ ਪੰਜਾਬ ਦਾ ਕੋਈ ਫੈਸਲਾ ਨਹੀਂ। ਆ ਜਿਹੜਾ ਫੈਸਲਾ ਮੈਂ ਸੁਣਾਇਆ ਵੀ 6 ਜਥੇਬੰਦੀਆਂ ਪੰਜਾਬ ਦੀਆਂ ਜਿਹੜੀਆਂ ਅੱਜ ਇੱਥੇ ਹਾਜ਼ਰ ਨੇ, ਇਹ ਉਹਨਾਂ ਜਥੇਬੰਦੀਆਂ ਦਾ ਆਪਦਾ ਫੈਸਲਾ ਹੈ। ਇਹ ਵੀ ਫੈਸਲਾ ਸੰਯੁਕਤ ਮੋਰਚੇ ਦਾ ਨਹੀਂ ਹੈ।